ਆਪਾਂ ਐਸਐਸਪੀ ਸਾਹਿਬ ਨੂੰ, ਐਸਪੀ ਮਨੋਜ ਜੀ ਨੂੰ, ਸੁਜਾਨਪੁਰ ਐਸਐਚਓ ਨੂੰ ਸੈਂਡ ਕੀਤਾ, ਸੁਜਾਨਪੁਰ ਵੀ ਨਾਕਾ ਲਵਾਤਾ ਸੀ। ਮਾਤਾ ਗਊ ਦੀ ਇਹ ਕਿਰਪਾ ਰਹੀ ਹੈ ਕਿ ਇਹ ਗੱਡੀ ਸੁਜਾਨਪੁਰ ਦੀ ਬਜਾਏ ਸਾਡੇ ਉਹਨਾਂ ਮੁੰਡਿਆਂ ਨੇ, ਗਊ ਰੱਖਿਆ ਦਲ ਦੇ ਜਿਹੜੇ ਸੇਵਾਦਾਰ ਨੇ, ਉਹਨਾਂ ਨੇ ਇਸ ਚੌਂਕ ਦੇ ਵਿੱਚ ਰਾਉਂਡ ਅਪ ਕਰ ਦਿੱਤੀ। ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਜਿਹੜੇ ਗਊ ਤਸਕਰੀ ਕਰ ਰਹੇ ਨੇ, ਕੁਝ ਗੁਰਦਾਸਪੁਰ ਇਲਾਕੇ ਦੇ ਬਹੁਤ ਉੱਚੇ ਪੱਧਰ ਦੇ ਲੋਕ ਜਿਹੜੇ ਹੈਗੇ ਆ, ਗਊ ਤਸਕਰੀ ਨੂੰ ਅੰਜਾਮ ਦੇਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਇਹ ਗੱਡੀ ਆਪਾਂ ਚੌਂਕ 'ਚ ਫੜੀ ਆ, ਅਗਰ ਕਿਤੇ ਹੋਰ ਰੋਡ ਤੇ ਫੜੀ ਤੇ ਇਹ ਲੋਕ ਜਿਹੜੇ ਹੈਗੇ ਆ, ਬੰਦੇ ਦੀ ਗੱਡੀ ਨੂੰ ਟੱਕਰ ਮਾਰਨ 'ਚ ਜਾਂ ਬੰਦੇ ਨੂੰ ਮਾਰਨ 'ਚ ਵੀ ਕਦੀ ਪਰਹੇਜ਼ ਨਹੀਂ ਕਰਦੇ। ਪਤਾ ਨਹੀਂ ਅੱਜ ਤੱਕ ਲੱਗਾ ਵੀ ਇਹਨਾਂ ਪਿੱਛੇ ਕਿਹੜੀ ਸ਼ਕਤੀ ਕੰਮ ਕਰ ਰਹੀ ਆ। ਮਤਲਬ ਇਹਨਾਂ ਦੇ ਮਨ ਦੇ ਵਿੱਚ ਖੌਫ ਹੀ ਨਹੀਂ ਕਿ ਆਪਾਂ ਗਊਆਂ ਲੱਦੀਆਂ, ਹਿੰਦੂ ਸੰਗਠਨ ਦੇ ਲੋਕ ਸਾਨੂੰ ਰਾਉਂਡ ਅਪ ਕਰ ਲੈਣਗੇ ਜਾਂ ਫੜ ਲੈਣਗੇ, ਸਾਡੇ ਨਾਲ ਕੀ ਬਣੇਗਾ, ਇਹਨਾਂ ਦੇ ਮਨ ਦੇ ਵਿੱਚ ਕੋਈ ਖੌਫ ਨਹੀਂ ਹੈ। ਲੇਕਿਨ ਅੱਜ ਜਿਹੜੇ ਵੀ ਕਾਰਜਕਰਤਾ ਨੇ ਗੱਡੀ ਨੂੰ ਰਾਉਂਡ ਅਪ ਕੀਤਾ, ਚਾਹੇ ਕਿਸੇ ਦੀ ਮਦਦ ਦੇ ਵਿੱਚ ਵੀ ਕੀਤਾ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਐਸੇ ਲੋਕਾਂ ਨੂੰ ਚੇਤਾਵਨੀ ਦਿੰਦਾ ਕਿ ਜਿਹੜਾ ਸਮੁਦਾਇ ਮਾਤਾ ਗਊ ਨੂੰ ਆਪਣੀ ਮਾਤਾ ਦਾ ਦਰਜਾ ਦਿੰਦਾ, ਉਹਨਾਂ ਦੀ ਭਾਵਨਾਵਾਂ ਨੂੰ ਤੁਸੀਂ ਠੇਸ ਪਹੁੰਚਾਉਣ ਵਾਸਤੇ ਜਿਹੜੇ ਉਪਰਾਲੇ ਕਰ ਰਹੇ ਹੋ, ਇਹ ਤੁਹਾਡੇ ਵਾਸਤੇ ਗੰਦੇ ਨੇ। ਕਿਉਂਕਿ ਉਹ ਵਕਤ ਅੱਜ ਗੁਜ਼ਰ ਗਿਆ ਜਿਹੜੇ ਲੋਕ ਕਹਿੰਦੇ ਆ, ਕੁਝ ਰਾਜਨੀਤਿਕ ਪਾਰਟੀਆਂ ਵੀ ਅੱਗੇ ਦੀ ਗੱਲ ਨੂੰ ਜ਼ੋਰ ਦਿੰਦੀਆਂ ਨੇ ਵੀ ਆਤੰਕਵਾਦ ਦਾ ਕੋਈ ਧਰਮ ਨਹੀਂ। ਜੇ ਆਤੰਕਵਾਦ ਦਾ ਧਰਮ ਨਹੀਂ, ਜੇ ਆਤੰਕਵਾਦ ਭੁੱਖ ਨਾਲ ਹੀ ਤਿਆਰ ਹੁੰਦਾ, ਤੇ ਫਿਰ ਸੱਤ ਡਾਕਟਰ ਇੱਕ ਖਾਸ ਸਮੁਦਾਇ ਦੇ ਦਿੱਲੀ ਵਿਸਫੋਟ ਦੇ ਵਿੱਚ ਨਾ ਫੜੇ ਜਾਂਦੇ। ਖਾਸ ਕਰਕੇ ਇਹ ਜਿਹੜਾ ਸਮੁਦਾਇ ਆ, ਇਹ ਦੇਸ਼ ਨੂੰ ਤੋੜਨ ਦੀ ਗੱਲਾਂ ਕਰਦਾ, ਦੇਸ਼ ਨੂੰ ਬਿਖਰੇਣ ਦੀ ਗੱਲ ਕਰਦਾ, ਦੇਸ਼ ਦੀ ਅਰਥ ਵਿਵਸਥਾ ਨੂੰ ਤੋੜਨ ਦੀ ਗੱਲ ਕਰਦਾ ਔਰ ਖਾਸ ਕਰਕੇ ਹਿੰਦੂਆਂ ਨੂੰ ਟਾਰਗੇਟ ਕਰਦਾ। ਇਹ ਉਹੀ ਅੰਜਾਮ ਹੈ। ਇਹ ਗਊ ਮਾਤਾ ਨੂੰ ਵੱਢਣ ਵਾਸਤੇ ਲੈ ਕੇ ਜਾ ਰਹੇ ਨੇ, ਲੇਕਿਨ ਅੱਜ ਕਾਰਜਕਰਤਾ ਦੀ ਕੜੀ ਮਿਹਨਤ ਸਦਕਾ ਇਹ ਜਿਹੜਾ ਕੰਮ ਹੋਇਆ, ਇਹ ਸਰਾਹਨੀਯ ਹੈ। ਮੈਂ ਜਿਨ੍ਹਾਂ ਲੋਕਾਂ ਨੇ ਵੀ ਮਿਹਨਤ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਕਿੰਨੀਆਂ ਗਈਆਂ ਗਈਆਂ ਜੀ?
11 ਗਾਈਆਂ ਜੀ।
ਕਿੰਨੇ ਬੰਦੇ ਸੀ ਇਹ?
ਦੋ ਬੰਦੇ ਸੀ, ਦੋ ਬੰਦੇ ਸੀ, ਕਿਉਂਕਿ ਰਾਤ ਨੂੰ ਆਪਾਂ ਪਹਿਲੇ ਕਵਰ ਕਰਦੇ ਸੀ, ਲੇਕਿਨ ਅੱਜ ਦੀ ਪੋਜੀਸ਼ਨ ਦੇ ਵਿੱਚ ਇਹ ਲੋਕ ਬਹੁਤ ਚਲਾਕ ਨੇ, ਇਹਨਾਂ ਦੇ ਅੱਗੇ ਪਿੱਛੇ ਵੀ ਫੀਲਡਿੰਗ ਲੱਗੀ ਦੀ ਹੁੰਦੀ ਆ ਕਿ ਅੱਗੇ ਦੇਖਦੇ ਜਾਂਦਾ ਵੀ ਕੋਈ ਹੈ ਤਾਂ ਨਹੀਂ, ਪਿੱਛੇ ਵੀ ਹੁੰਦੇ ਆ ਬੰਦੇ, ਲੇਕਿਨ ਅੱਜ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਚਪੇਟ 'ਚ ਆ ਗਏ। ਬਹੁਤ ਬਹੁਤ ਧੰਨਵਾਦ।